ਸਾਊਥ ਏਸ਼ੀਅਨ ਭਾਈਚਾਰੇ ਵਿੱਚ ਅਸੀਂ ਦੇਖ ਰਹੇ ਹਾਂ ਪਿਛਲੇ ਸਮੇਂ ਤੋਂ ਐਡਿਕਸ਼ਨਸ, ਮੈਂਟਲ ਹੈਲਥ ਕ੍ਰਾਈਸਿਸ ਅਤੇ ਹੋਰ ਬਹੁਤ ਸਾਰੇ ਸੋਸ਼ੀਓ ਇਕਨੋਮਿਕ ਚੈਲੰਜਸ ਫੇਸ ਕਰਨ ਲਈ ਕਮਿਊਨਿਟੀ ਮਜਬੂਰ ਹੁੰਦੀ ਜਾ ਰਹੀ ਹੈ।
You see that it might be stemming from some family issues, some domestic abuse, um, some uh, drug and alcohol addiction. So we need to tackle it from within. We need people ਜਿਹਨਾਂ ਨੂੰ uh, like cultural sensitivity ਹੈਗੀ ਆ, ਜ- uh, languages are spoken, they um, to reach people uh, in our community ਜਿੱਥੇ ਉਹ ਉਹ recreate ਕਰਦੇ ਨੇ, ਜਿੱਥੇ ਉਹ you know uh, uh, they go to pray, they go to play.
So Ki on streets ਜਾ ਕੇ ਤੁਸੀਂ ਦੇਖਦੇ ਹੋ ਕਿ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਏ ਤੇ ਫਿਰ ਉਸ ਹਿਸਾਬ ਨਾਲ ਫਿਰ ਕਮਿਊਨਿਟੀ ਨੂੰ you know ਜਿਹੜੇ ਰਿਸੋਰਸਸ ਨੇ ਉਹਦੇ ਨਾਲ ਜੋੜਦੇ ਹੈਗੇ ਹੋ?
Uh, that all it takes is one time. ਤੇ ਇਹ ਇਹ ਤਾਂ ਨਹੀਂ ਕਿ you have to become addicted to something ਤੇ ਫਿਰ ਸੜਕਾਂ ਤੇ ਤੁਸੀਂ you know ਰਹਿੰਦੇ ਆ ਤੇ ਹੋਰ then you ha- then you're at risk.
The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਸਾਊਥ ਏਸ਼ੀਅਨ ਭਾਈਚਾਰੇ ਵਿੱਚ ਅਸੀਂ ਦੇਖ ਰਹੇ ਹਾਂ ਪਿਛਲੇ ਸਮੇਂ ਤੋਂ ਐਡਿਕਸ਼ਨਸ, ਮੈਂਟਲ ਹੈਲਥ ਕ੍ਰਾਈਸਿਸ ਅਤੇ ਹੋਰ ਬਹੁਤ ਸਾਰੇ ਸੋਸ਼ੀਓ ਇਕਨੋਮਿਕ ਚੈਲੰਜਸ ਫੇਸ ਕਰਨ ਲਈ ਕਮਿਊਨਿਟੀ ਮਜਬੂਰ ਹੁੰਦੀ ਜਾ ਰਹੀ ਹੈ। ਇਸ ਨੂੰ ਮੁੱਖ ਰੱਖਦੇ ਹੋਏ ਇੱਕ ਨਵੀਂ ਆਰਗੇਨਾਈਜੇਸ਼ਨ ਦਾ ਆਯੋਜਨ ਕੀਤਾ ਗਿਆ ਹੈ ਜਿਸ ਦਾ ਨਾਮ ਹੈ South Asian Community Hub Society, ਸੱਚ, ਜਿਸ ਨੂੰ ਕਿ ਅਸੀਂ ਇਨ ਸ਼ਾਰਟ ਫਾਰਮ ਕਹੀਏ। ਇਹਨਾਂ ਵੱਲੋਂ ਅ, ਛੱਬੀ ਅਪ੍ਰੈਲ ਨੂੰ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਜਾ ਰਿਹਾ ਹੈ। ਕੀ ਹੈ ਇਹ ਸੰਸਥਾ, ਕਿਸ ਤਰੀਕੇ ਨਾਲ ਕਮਿਊਨਿਟੀ ਨੂੰ ਸਪੋਰਟ ਪ੍ਰੋਵਾਈਡ ਕਰ ਰਹੀ ਹੈ, ਇਸ ਬਾਰੇ ਗੱਲਬਾਤ ਕਰਨਗੇ Harman SIngh Pandher, ਜਿਹੜੇ ਕਿ ਬੋਰਡ ਮੈਂਬਰ ਨੇ, ਫਾਊਂਡਿੰਗ ਮੈਂਬਰ ਨੇ ਇਸ ਸੰਸਥਾ ਦੇ, ਤੇ ਗੱਲਬਾਤ ਕਰਾਂਗੇ ਕਿ ਕਿਹੜੀਆਂ ਉਹ ਸਮੱਸਿਆਵਾਂ ਨੇ ਜਿਨ੍ਹਾਂ ਤੇ ਕਮਿਊਨਿਟੀ ਨੂੰ ਧਿਆਨ ਦੇਣ ਦੀ ਲੋੜ ਹੈ। ਅ, ਤੁਹਾਡਾ ਸਵਾਗਤ ਹੈ ਜੀ ਅੱਜ ਦੇ ਇਸ ਪ੍ਰੋਗਰਾਮ ਵਿੱਚ ਹਰਮਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harpreet Singh ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਆਇਆਂ ਨੂੰ, welcome. ਸੋ ਹਰਮਨ, ਜਦੋਂ ਅਸੀਂ ਗੱਲ ਕਰਦੇ ਹਾਂ ਕਮਿਊਨਿਟੀ ਫੈਲ ਰਹੀ ਹੈ ਸਾਡੀ ਹਰ ਪਾਸੇ, ਪਰ ਉਸ ਦੇ ਨਾਲ ਨਾਲ ਇਸ਼ੂਜ਼, ਚੈਲੰਜਸ ਵੀ ਵਧ ਰਹੇ ਹੈਗੇ ਨੇ। ਸੋ ਖਾਸ ਤੌਰ ਤੇ ਜਦੋਂ ਅਸੀਂ ਮੈਂਟਲ ਹੈਲਥ ਦੀ ਗੱਲ ਕਰਦੇ ਹਾਂ, what do we see in the community, ਕੀ ਚੱਲ ਰਿਹਾ ਹੈਗਾ?
ਹਾਂਜੀ, ਮੈਂਟਲ ਹੈਲਥ is ਇਹ ਇੱਕ ਅਹ, ਸਮੱਸਿਆ ਲਾਈਕ ਸਾਰੀ ਕਮਿਊਨਿਟੀਜ਼ ਨੂੰ ਅਫੈਕਟ ਕਰਦਾ, right? Like so South Asian community ਨੂੰ ਵੀ ਇਹ ਇਸ਼ੂ ਅਫੈਕਟ ਕਰਦਾ। ਕਾਉਂਸਲਿੰਗ ਚਾਹੀਦੀ ਆ ਅਹ, ਤੇ ਫॉਰ ਬੱਚਿਆਂ ਵਾਸਤੇ, ਸਾਡੇ ਅਹ, ਬਜ਼ੁਰਗਾਂ ਵਾਸਤੇ ਤੇ ਐਵਰੀਵਨ ਇਨ ਬਿਟਵੀਨ। ਪਰ ਗੱਲ ਇਹ ਆ ਕਿ ਕਲਚਰ ਦੇ ਵਿੱਚ ਅਜੇ ਵੀ ਸਟਿਗਮਾ ਹੈਗੀ ਆ ਕਿ you know ਲੋਕਾਂ ਨੂੰ ਸ਼ਰਮ ਆਉਂਦੀ ਆ ਕਿ ਲੋਕੀ ਕੀ ਕਹਿਣਗੇ if we get help, ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਵਿੱਚ ਕੋਈ ਕਮਜ਼ੋਰੀ ਆ। ਪਰ ਜਦੋਂ you know ਜਦੋਂ ਸਾ- ਅਹ ਸਾਡੀ ਕੋਈ ਬਿਮਾਰੀ ਹੁੰਦੀ ਆ ਫਿਜ਼ੀਕਲੀ, ਅਸੀਂ ਡਾਕਟਰ ਤੇ ਜਾਂਦੇ ਆ ਤੇ you know prescription ਲੈਂਦੇ ਆ ਐਂਡ we get treatment. ਜਦੋਂ ਇਹ ਮੈਂਟਲ ਹੈਲਥ uh, ਨੂੰ ਕੋਈ ਨੁਕਸਾਨ ਹੁੰਦਾ, when we need uh, like when we're feeling anxiety, depression, um, stress, uh, s- uh, any type of mental health issues, um, ਸਾਨੂੰ ਝੱਕਣਾ ਨਹੀਂ ਚਾਹੀਦਾ that we should get help. It's available. ਪਰ ਸਾਨੂੰ ਸੋ ਸਾਨੂੰ ਇਹ ਅਮ, ਪਤਾ ਹੈ ਕਿ ਈਵਨ ਜਦੋਂ ਲੋਕ ਚਾਹੁੰਦੇ ਆ ਕਿ you know ਕੋਈ ਹੈਲਪ ਅਸੀਂ ਲਈਏ, ਉਹਨਾਂ ਨੂੰ ਪਤਾ ਨਹੀਂ ਕਿੱਥੇ ਜਾਣਾ, ਤੇ ਈਵਨ ਜੇ ਪਤਾ ਕਿੱਥੇ ਜਾਣਾ, ਫਿਰ ਉਹ ਆਬਸਟੀਕਲਸ ਹੁੰਦੀਆਂ ਨੇ ਕਿ ਲੈਂਗੁਏਜ, you know ਉਹ ਪੰਜਾਬੀ ਨਹੀਂ ਬੋਲਦੇ ਜਾਂ ਹਿੰਦੀ ਨਹੀਂ ਬੋਲਦੇ ਜਾਂ ਸੋ ਉਹ ਆਬਸਟੀਕਲ ਆ ਜਾਂਦੇ ਨੇ ਉਹਨਾਂ ਦੇ ਸਾਹਮਣੇ। ਸੋ ਸੱਚ ਅ, ਸਾਡਾ ਰੋਲ ਇਹ ਆ ਕਿ ਅਸੀਂ ਲੋਕਾਂ ਨੂੰ ਗਾਈਡ ਕਰਦੇ ਹਾਂ ਕਿ ਉਹ ਅ, ਇਹ ਸਰਵਿਸਿਜ਼ ਐਕਸੈਸ ਕਰ ਸਕਣ, counselling you know counseling appointments uh, ਬਣਾ ਸਕਣ ਤੇ they can get the help they need uh, in the language uh, they need it in ਤੇ uh, in a culturally sensitive way. ਉਹ ਉਹ- ਹਾਂਜੀ, ਉਹ ਕਾਉਂਸਲਰਸ ਹੈਗੇ ਨੇ ਕਮਿਊਨਿਟੀ ਚ, ਉਹ ਕਾਉਂਸਲਿੰਗ ਏਜੰਸੀਜ਼ ਹੈਗੀਆਂ ਨੇ ਤੇ ਆਫਰ ਕਰਦੇ ਨੇ, and we're working with them as partners.
Right, ਸੋ ਇਹ ਸੰਸਥਾ ਕਦੋਂ ਫਾਰਮ ਕੀਤੀ ਗਈ ਸੀ? ਤੇ ਖਾਸ ਤੌਰ ਉੱਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹਰ ਇੱਕ ਕਮਿਊਨਿਟੀ 'ਚ, ਪਰ ਸਾਊਥ ਏਸ਼ੀਅਨ ਭਾਈਚਾਰੇ ਵਿੱਚ ਕਲਚਰਲ ਇਸ਼ੂਜ਼ ਕੁਝ ਵੱਖਰੇ ਕਿਸਮ ਦੇ ਹੈਗੇ ਨੇ, so to connect with the community ਤੁਸੀਂ ਇਹ ਕੰਮ ਕਰ ਰਹੇ ਹੈਗੇ ਹੋ। ਅ, ਕਦੋਂ ਤੋਂ ਇਹ ਕੰਮ ਚੱਲ ਰਿਹਾ ਹੈਗਾ ਜੀ?
ਹਾਂਜੀ, ਸੱਚ ਦੋ ਹਜ਼ਾਰ ਵੀਹ ਅਹ, ਇਹ ਸੰਸਥਾ ਐਸਟੈਬਲਿਸ਼ ਕੀਤਾ ਸੀ ਤੇ ਅਹ, ਹੁਣ ਸੋ ਚਾਰ ਸਾਲ ਹੋ ਗਏ। ਅਮ, ਤੇ ਪਹਿਲਾਂ ਤਾਂ ਵੋਲੰਟੀਅਰ ਬੇਸਿਸ ਤੇ ਕੰਮ ਕਰਦੇ ਸੀਗੇ। We have volunteer board. I'm one of the founding board members. uh, so the volunteers ਸੀਗੇ ਕਮਿਊਨਿਟੀ ਚ, ਆਊਟਰੀਚ ਕਰਦੇ ਸੀ, uh, ਤੇ um, uh, very quickly ਅਸੀਂ establish uh, relationship establish ਕੀਤਾ ਸੀ with the Ministry of Social Development and Poverty Reduction. Um, ਜਿਹੜੇ you know homelessness is a big issue, uh, poverty, uh, ਤੇ so ਅਸੀਂ ਉਹ- ਉਹਨਾਂ ਨਾਲ um, uh, collaborate ਕਰਦੇ ਸੀ, outreach walks ਕਰਦੇ ਸੀ, uh, going going to the streets, identifying uh, really the neediest in our community. ਸਾ- ਸਾਡੀ community ਵਿੱਚ ਵੀ homelessness uh, ਆ ਗਈ, right? We have there are people uh, experiencing homelessness, ਤੇ especially Surrey ਦੇ ਵਿੱਚ uh, ਅਸੀਂ um, Newton area ਦੇ ਵਿੱਚ uh, ਬਹੁਤ ਕੰਮ ਕੀਤਾ ਤੇ Surrey Center ਉੱਥੇ ਵੀ, ਤੇ so working with that ministry. ਤੇ ਪਿਛਲੇ ਸਾਲ um, ਅਸੀਂ um, uh, Ministry of Mental Health and Addictions um, ਨਾਲ um, so ਉਹਨਾਂ ਨਾਲ ਸਮਝੌਤਾ ਕੀਤਾ। They have given us funding. uh, they gave us funding for one year ਕਿ ਉਹਦੇ ਨਾਲ ਅਸੀਂ employ ਹੁਣ ਕਰ ਸਕਦੇ ਹਾਂ five um, five employees. We have an executive director ਤੇ four outreach workers, four dedicated outreach workers. ਉਹ they go out in the community, uh, um, they connect with uh, uh, ਹੁਣ families ਨਾਲ connect ਕਰਦੇ ਨੇ at home, they connect with people on the streets. ਉਹ ਗੁਰਦੁਆਰੇ ਗੁਰਦੁਆਰਿਆਂ ਚ, ਮੰਦਰ, ਮਸਜਿਦਸ, ਉੱਥੇ in places of worship ਉੱਥੇ connect ਕਰਦੇ ਨੇ ਤੇ ਉਹ ਉਹ so they guide people, they are the caseworkers, making sure that they get all the supports, all the services they need. We call this
Okay, so so Harman, what is coming out of these interactions ਜਦੋਂ ਤੁਹਾਡੇ ਵਰਕਰਸ ਜਾ ਕੇ ਔਨ ਗਰਾਊਂਡ ਜਾ ਕੇ, ਖਾਸ ਤੌਰ ਤੇ ਸਾਊਥ ਏਸ਼ੀਅਨ ਭਾਈਚਾਰੇ ਨੂੰ ਫੋਕਸ ਕੀਤਾ ਜਾ ਰਿਹਾ, ਗੱਲਬਾਤ ਹੁੰਦੀ ਹੈ, ਤੁਸੀਂ ਕਿਹਾ ਬੇਘਰ ਯਾਨੀ ਕਿ ਹੋਮਲੈਸ ਵੀ ਵਧ ਰਹੇ ਹੈਗੇ ਨੇ ਆਪਣੀ ਕਮਿਊਨਿਟੀ ਦੇ ਵਿੱਚ, ਸੋ ਕਿਹੜੇ ਮੇਜਰ ਕਾਰਨ, ਰੀਜ਼ਨਸ ਜਿਹੜੇ ਨੇ ਉਹ ਬਾਹਰ ਨਿਕਲ ਰਹੇ ਨੇ ਇਸ ਇੰਟਰੈਕਸ਼ਨ ਚੋਂ?
Um, ਕਾਰਨ ਤਾਂ ਕੰਪਲੈਕਸ ਹੈ, ਕਈ ਕਈ ਕਾਰਨ ਨੇ। ਇੱਕ ਤਾਂ like ment- it comes back a lot of time to mental health and also to the addiction side. Uh, ਤੇ so we we always find ਇੱਕ ਕਾਰਨ ਨਹੀਂ ਹੁੰਦਾ। It's all when you get to hear someone's story, you see that it might be stemming from some family issues, some domestic abuse, um, some uh, drug and alcohol addiction. Um, they, uh, so multiple factors. ਤਾਂ ਹੀ that's why ਜਿਹੜਾ ਸਾਡਾ approach ਆ to you know not like to focus on um, the individual, not just focus on the individual, but to to see all of the other people in their life, ਜਿਵੇਂ ਉਹਨਾਂ ਦੀ family, ਉਹਨਾਂ ਨੂੰ ਵੀ support ਦਈਏ, ਉਹਨਾਂ ਨਾਲ ਵੀ connect ਕਰੀਏ, because at the end they have to reintegrate with society. We want them to be successful, productive people in the community. They at the end they need they need employment, they need housing, they need uh, all of these things. So multiple services, we need to wrap this support around them.
Right, okay. ਸੋ ਜਿੱਥੇ ਅ, ਤੁਸੀਂ ਕਿਹਾ ਕਿ ਔਨ ਗਰਾਊਂਡ ਇਹ ਕੰਮ ਚੱਲ ਰਿਹਾ ਹੈਗਾ, ਬਟ ਜਦੋਂ ਅਸੀਂ ਐਡਿਕਸ਼ਨਸ ਦੀ ਗੱਲ ਕਰਨੇ ਆ, ਓਪੀਓਇਡ ਕ੍ਰਾਈਸਿਸ ਦੀ ਗੱਲ ਕਰਨੇ ਆ, ਉਹਦੇ 'ਚ ਵੀ ਕੀ ਆਪਣੀ ਕਮਿਊਨਿਟੀ ਦੇ ਬਹੁਤ ਸਾਰੇ ਲੋਕ ਜੁੜੇ ਹੋਏ ਨੇ ਜੀ?
ਹਾਂਜੀ, and uh, in a disproportionate rate. ਜਿਵੇਂ ਜਿੰਨੀ ਸਾਡੀ ਆਬਾਦੀ ਆ, ਉਸ ਤੋਂ ਕਈ ਗੁਣਾ ਜ਼ਿਆਦਾ, ਲਾਈਕ ਇੰਨਾ ਹੋਣਾ ਨਹੀਂ ਚਾਹੀਦਾ, right? According to our population, South Asians are overrepresented in the uh, toxic drug fatality count.
And that's alarming, continues to grow. ਹੁਣ ਆਬਾਦੀ ਵੀ ਅਹ, ਸਾਡੀ ਆਬਾਦੀ uh, ਵੀ ਵੱਧ ਰਹੀ ਆ and uh, and that our percentage of the toxic drug overdoses uh, continues to grow. So it's a growing uh, problem. They um, so we need to tackle it from within. We need people ਜਿਹਨਾਂ ਨੂੰ uh, like cultural sensitivity ਹੈਗੀ ਆ, ਜ- uh, languages are spoken. They um, to reach people uh, in our community ਜਿੱਥੇ ਉਹ recreate ਕਰਦੇ ਨੇ, ਜਿੱਥੇ ਉਹ you know uh, uh, they go to pray, they go to play. And so that government is coming to not the South Asian community but some ਵੱਖਰੇ ਵੱਖਰੇ communities ਨੂੰ ਕਿ please help us tackle this crisis in a culturally culturally sensitive way in your community.
ਹੂੰ ਹੂੰ ਓਕੇ, ਸੋ ਇਹਦੇ ਵਿੱਚ ਸੱਚ ਆਪਣਾ ਇੱਕ ਰੋਲ ਨਿਭਾਉਂਦਾ ਹੈ। ਇਹਦੇ ਬਾਰੇ ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ, ਵਾਪਸ ਆਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਡੇ ਤੋਂ ਜਾਣਕਾਰੀ ਲੈਂਦੇ ਹਾਂ ਕਿ ਸੱਚ ਜਿਹੜਾ ਔਨ ਗਰਾਊਂਡ ਵਰਕ ਕਰਦਾ, you act as a bridge between these distressed people and the government. So ਕਿਸ ਤਰੀਕੇ ਦੀ ਸਪੋਰਟ ਤੁਸੀਂ ਪਾਉਂਦੇ ਹੋ ਉਹਨਾਂ ਨੂੰ, ਕਿਵੇਂ ਤੁਸੀਂ ਰਿਲੇਟ ਕਰਦੇ ਹੋ ਉਹਨਾਂ ਨੂੰ ਬਾਕੀ ਆਰਗੇਨਾਈਜੇਸ਼ਨਸ ਦੇ ਨਾਲ ਜਿੱਥੇ ਵੀ ਲੋੜ ਪੈਂਦੀ ਹੈ, ਤੇ ਨਾਲ ਤੁਸੀਂ ਇੱਕ ਸੱਚ ਦਾ ਇੱਕ ਬਣਾਉਣਾ ਚਾਹੁੰਦੇ ਹੋ, ਇਕਨੋਮਿਕ ਹੱਬ ਵੀ ਬਣਾਉਣਾ ਚਾਹੁੰਦੇ ਹੋ, ਕਮਿਊਨਿਟੀ ਸੈਂਟਰ ਬਣਾਉਣਾ ਚਾਹੁੰਦੇ ਹੋ ਸਰੀ ਦੇ ਵਿੱਚ। ਇਹਦੇ ਬਾਰੇ ਵੀ ਗੱਲ ਕਰਨੀ ਹੈ ਤੇ ਆਫ ਕੋਰਸ ਛੱਬੀ ਅਪ੍ਰੈਲ ਨੂੰ ਜਿਹੜਾ ਫੰਡ ਰੇਜ਼ਰ ਕੀਤਾ ਜਾ ਰਿਹਾ ਹੈ, ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ ਇਸ ਬ੍ਰੇਕ ਤੋਂ ਬਾਅਦ।
ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡ੍ਰੇਪਰੀ, ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ ਐਸਕੇ ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ ਛੇ ਜ਼ੀਰੋ ਚਾਰ ਅੱਠ ਦੋ ਪੰਜ ਨੌਂ ਦੋ ਨੌਂ ਪੰਜ।
ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਠ ਮੋਟਰਸ ਦੇ ਓਨਰ ਸੁਖੀ ਬਾਠ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਨ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਠ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ, ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਸੁਖੀ ਬਾਠ ਟਰੱਕ ਸੈਂਟਰ, ਇਹਨਾਂ ਟਰੱਕਾਂ ਨਾਲ ਹੀ ਹੈ ਟੌਰ।
ਕੀ ਤੁਸੀਂ ਸਰੀ, ਡੈਲਟਾ, ਰਿਚਮੰਡ, ਐਬਟਸਫੋਰਡ ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ? ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ, ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ, ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ। ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ ਛੇ ਜ਼ੀਰੋ ਚਾਰ ਅੱਠ ਦੋ ਪੰਜ ਨੌਂ ਦੋ ਨੌਂ ਪੰਜ ਉੱਤੇ।
है जुल्म ढाने का अंदाज भी कितना हसीं, हमारी जान पर बनाई है जब जब उसने अंगड़ाई ली। कभी खामोश रहते हैं, कभी शोर होता है, मोहब्बत में शरारत का मजा कुछ और होता है। दिल को जज्बात का तोहफा, खामोशियों को बात का तोहफा, खूबसूरती में जड़ी नजाकत अदाओं की चांद से मुखड़े को चांद सा तोहफा।
भरत ज्वेलर्स, सच्चे प्यार की चमक जैसा। पायल बिजनेस सेंटर, सरी।
ਹਰ ਰੰਗ ਹੈ ਸਾਡੇ ਕੋਲ, ਹਰ ਮਾਡਲ, ਹਰ ਇੱਕ ਦੀ ਆਪਣੀ ਵੱਖਰੀ ਪਹਿਚਾਣ। ਅਸੀਂ ਇੱਕ ਪਰਿਵਾਰ ਹਾਂ। ਸਾਡਾ ਕਰਮ ਹੈ ਅੱਗੇ ਵਧਾਉਣਾ, ਸਫ਼ਰ ਨੂੰ ਸੌਖਾ ਬਣਾਉਣਾ। ਬਸੰਤ ਮੋਟਰਸ, ਤੁਹਾਡੇ ਨਾਲ, ਤੁਹਾਡੇ ਕਰਕੇ।
ਸਵਾਗਤ ਕਰਦਾ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ। ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਉਣ ਵਿੱਚ ਸਾਡੇ ਸਹਿਯੋਗੀ ਹਨ A M C Insurance। Home, auto, travel, business, life ਜਾਂ ਰਿਕ੍ਰੀਏਸ਼ਨਲ ਇੰਸ਼ੋਰੈਂਸ ਲੈਣੀ ਹੈ ਤਾਂ ਤੁਸੀਂ ਯਾਦ ਰੱਖੋ A M C Insurance ਨੂੰ। ਇਹਨਾਂ ਦੀਆਂ ਦਸ ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ, ਜੋ ਕਿ ਹਫਤੇ ਦੇ ਸੱਤੋਂ ਦਿਨ ਖੁੱਲ੍ਹੀਆਂ ਰਹਿੰਦੀਆਂ ਨੇ ਤੇ ਤੁਹਾਨੂੰ ਸੇਵਾਵਾਂ ਦਿੰਦੀਆਂ ਨੇ। ਹੋਰ ਜਾਣਕਾਰੀ ਲਈ ਕਾਲ ਕਰ ਸਕਦੇ ਹੋ ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਛੇ, ਛੇ ਜ਼ੀਰੋ ਚਾਰ ਪੰਜ ਜ਼ੀਰੋ ਸੱਤ ਛੇ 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 ਅੱਠ। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, ਪੀਆਰ, ਨਵੇਂ ਹੋ ਕੈਨੇਡਾ ਵਿੱਚ, ਕੈਨੇਡਾ ਆਉਣਾ ਚਾਹੁੰਦੇ ਹੋ, ਕੋਈ ਵੀ ਇਮੀਗ੍ਰੇਸ਼ਨ ਸੰਬੰਧੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਰਿਲਾਈ ਕਰ ਸਕਦੇ ਹੋ ਨੀਰਾ ਅਗਨੀਹੋਤਰੀ ਦੇ ਉੱਤੇ। ਦੋ ਹਜ਼ਾਰ ਛੇ ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ। ਓਨੈਸਟ ਤੇ ਰਿਲਾਇਬਲ ਇਨਫੋਰਮੇਸ਼ਨ ਦੇਣ ਦਾ ਵਾਅਦਾ ਕਰਦੇ ਨੇ। ਫੋਨ ਨੰਬਰ ਇਹਨਾਂ ਦਾ ਛੇ ਜ਼ੀਰੋ ਚਾਰ ਪੰਜ ਨੌਂ ਸੱਤ ਦੋ ਦੋ ਅੱਠ ਚਾਰ, ਛੇ ਜ਼ੀਰੋ ਚਾਰ ਪੰਜ ਸੱਤ ਨੌਂ ਦੋ ਦੋ ਅੱਠ ਚਾਰ। ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਸੱਚ ਸਾਊਥ ਏਸ਼ੀਅਨ ਕਮਿਊਨਿਟੀ ਹੱਬ ਤੋਂ ਆਏ ਹੋਏ ਸਾਡੇ ਮਹਿਮਾਨ Harman SIngh Pandher ਨਾਲ, ਜਿਹੜੇ ਕਿ ਫਾਊਂਡਿੰਗ ਮੈਂਬਰ ਨੇ, ਕਿ ਕਮਿਊਨਿਟੀ ਦੇ ਵਿੱਚ ਐਡਿਕਸ਼ਨਸ ਜਾਂ ਹੋਰ ਜਿਹੜੇ ਸੋਸ਼ੀਓ ਇਕਨੋਮਿਕ ਚੈਲੰਜਸ ਨੇ, ਉਹਨਾਂ ਨੂੰ ਕਿਵੇਂ ਇਹ ਸੁਸਾਇਟੀ ਜਿਹੜੀ ਹੈ ਲੋਕਾਂ ਦੀ ਮਦਦ ਕਰਨ ਲਈ ਤਤਪਰ ਹੈ ਤੇ ਕਿਵੇਂ ਗਰਾਊਂਡ ਦੇ ਉੱਤੇ ਕੰਮ ਕਰ ਰਹੀ। ਆਓ ਹੋਰ ਜਾਣਕਾਰੀ ਲੈਂਦੇ ਹਾਂ ਹਰਮਨ ਪੰਧੇਰ ਤੋਂ। ਸੋ ਹਰਮਨ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਅ, ਤੁਸੀਂ ਔਨ ਗਰਾਊਂਡ ਕੰਮ ਕਰ ਰਹੇ ਹੋ, ਸੋ ਕੀ ਔਨ ਸਟਰੀਟਸ ਜਾ ਕੇ ਤੁਸੀਂ ਦੇਖਦੇ ਹੋ ਕਿ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਏ ਤੇ ਫਿਰ ਉਸ ਹਿਸਾਬ ਨਾਲ ਫਿਰ ਕਮਿਊਨਿਟੀ ਨੂੰ you know ਜਿਹੜੇ ਰਿਸੋਰਸਸ ਨੇ ਉਹਦੇ ਨਾਲ ਜੋੜਦੇ ਹੈਗੇ ਹੋ?
ਹਾਂਜੀ, yeah, um, ਅਸੀਂ ਲਾਈਕ ਕਿਸੇ ਨੂੰ uh, ਨਾ ਨਹੀਂ ਕਰਦੇ। You know ਅਸੀਂ ਫੋਕਸ ਕਰਦੇ ਹਾਂ ਸਾਊਥ ਏਸ਼ੀਅਨ ਕਮਿਊਨਿਟੀ ਤੇ, ਪਰ ਸਮਟਾਈਮਸ ਜਦ ਜਦੋਂ ਅਸੀਂ ਕਮਿਊਨਿਟੀ 'ਚ ਜਾਂਦੇ ਹਾਂ, ਲਾਈਕ if ਵੀ ਕੋਈ ਮਿਲਦਾ ਇਨ ਡਿਸਟ੍ਰੈਸ, ਕੋਈ ਇਨ ਅ ਹੋਮਲੈਸ ਸਿਚੁਏਸ਼ਨ, ਅਸੀਂ ਉਹਨਾਂ ਨੂੰ ਵੀ ਹੈਲਪ ਦਿੰਦੇ ਹਾਂ। We connect anyone who comes to us uh, with the services they need. Uh, ਪਰ ਖਾਸ ਤੌਰ ਤੇ we are getting referrals, of course, for ਸਾਡੇ South Asian ਭਾਈਚਾਰੇ to get them the counseling help, to get them the um, uh, in a detox program for uh, uh, addiction, to get them housing, to get them income assistance, uh, food. So ਅਸੀਂ ਉਹ ਸਾਰੇ partner organizations uh, ਨਾਲ ਸਾ- ਸਾਡੇ ਸਾਡੇ relationships ਹੈਗੀਆਂ ਨੇ, and we know who to call, who to go to, where to take them. ਤੇ ਅਸੀਂ ਫੋਲੋ ਅਪ ਕਰਦੇ ਹਾਂ। We make sure ਕਿ ਜਦੋਂ ਕੋਈ ਅਪਾਇੰਟਮੈਂਟ ਬਣਾਈ ਆ ਕੋਈ ਕਲਾਇੰਟ ਲਈ, ਉਹ you know ਜਾਂਦੇ ਨੇ, ਪਹੁੰਚਦੇ ਨੇ ਉੱਥੇ, then we follow up ਕਿ ਹੁਣ ਕੀ ਫੋਲੋ ਅਪ ਆ ਤੇ what's the what's the continuum of services ਅਸੀਂ ਕਹਿੰਦੇ ਹੁੰਦੇ ਆ, that what from point A to point B to point C, um, because ਜਦੋਂ in without this type of model, ਜੇ ਤੁਸੀਂ ਕਿਸੇ ਨੂੰ ਫੋਨ ਨੰਬਰ ਫੜਾ ਦਿਓ, ਕੋਈ ਪੈਂਫਲੇਟ ਫੜਾ ਦਿਓ, ਚਲੋ ਕਿ ਆਹ ਲਓ ਨੰਬਰ, ਤੁਸੀਂ ਜਾਓ, ਉਹ ਬੰਦੇ in the state, ਜਿਹੜੇ ਜਿਹੜੇ ਸਟੇਟ ਦੇ ਵਿੱਚ ਉਹ ਹੈਗੇ ਨੇ, they are not even going to get to point A. ਤੁਸੀਂ ਉਹ forget ਕਰੋ ਕਿ so how are they going to go to point A to point B to point C, D to get all the support, all the services they need? ਤੇ ਇੰਨਾ ਤੁਹਾਨੂੰ ਪਤਾ ਕਿੰਨਾ ਕੰਪਲੈਕਸ ਸਿਸਟਮ ਹੁੰਦਾ ਜਦੋਂ ਕੋਈ ਫੰਡਿੰਗ ਲਈ ਅਪਲਾਈ ਕਰਨੀ ਆ, ਕੋਈ ਗਵਰਨਮੈਂਟ ਬਿਊਰੋਕ੍ਰੇਸੀ ਨਾਲ ਡੀਲ ਕਰਨਾ ਹੁੰਦਾ, right? It's very complicated even for ਪੜ੍ਹੇ ਲਿਖੇ ਬੰਦੇ like ourselves. If
Absolutely, absolutely. So you guide them all the way through. It's not just giving them some information. You guide them ਅਖੀਰ ਤੱਕ ਉਹਨਾਂ ਤੱਕ, ਜਦ ਤੱਕ ਉਹਨਾਂ ਨੂੰ ਪੂਰੀ ਮਦਦ ਨਹੀਂ ਮਿਲ ਜਾਂਦੀ, ਤਦ ਤੱਕ ਤੁਸੀਂ ਉਹਨਾਂ ਦੀ ਬਾਂਹ ਨਹੀਂ ਛੱਡਦੇ। ਵੰਡਰਫੁਲ। ਜਿੱਥੇ ਓਪੀਓਇਡ ਕ੍ਰਾਈਸਿਸ ਦੀ ਗੱਲ ਕਰ ਰਹੇ ਹਾਂ, ਹਰਮਨ, ਤੁਹਾਨੂੰ ਵੀ ਕਮਿਊਨਿਟੀ ਵਿੱਚ ਕੰਮ ਕਰਦੇ ਬੜਾ ਲੰਮਾ ਸਮਾਂ ਹੋ ਗਿਆ ਤੇ ਸੱਚ ਨਾਲ ਵੀ ਹੁਣ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਇਹ ਇੱਕ ਬਹੁਤ you know ਨਾਮੋਸ਼ੀ ਦਾ ਮਸਲਾ ਹੈਗਾ ਕਿ ਸਾਡੀ ਰਿਪਰੈਜ਼ੈਂਟੇਸ਼ਨ ਤੋਂ ਜ਼ਿਆਦਾ, ਜਿਸ ਤਰ੍ਹਾਂ ਤੁਸੀਂ ਕਿਹਾ, ਰਿਪਰੈਜ਼ੈਂਟੇਸ਼ਨ ਓਪੀਓਇਡ ਕ੍ਰਾਈਸਿਸ ਦੇ ਵਿੱਚ ਅਸੀਂ ਦੇਖ ਰਹੇ ਹਾਂ, ਦੇਖਣ ਨੂੰ ਮਿਲ ਰਹੀ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਉਂ ਤੁਸੀਂ ਦੇਖ ਰਹੇ ਹੋ ਕਿ ਅ, ਅਸੀਂ ਤਾਂ ਥਾਂ ਥਾਂ ਦੇ ਉੱਤੇ ਪ੍ਰਚਾਰ ਕਰ ਰਹੇ ਹਾਂ ਧਰਮ ਦਾ, ਗੁਰਦੁਆਰੇ ਨੇ, ਮੰਦਿਰ ਨੇ, ਪਰ ਉਸ ਦੇ ਬਾਵਜੂਦ ਸੜਕਾਂ ਦੇ ਉੱਤੇ ਬੇਘਰ ਹੋ ਕੇ ਨੌਜਵਾਨ ਜਾਂ ਲੋਕ ਆ ਰਹੇ ਨੇ? ਉਸ ਤੋਂ ਬਾਅਦ ਅੰਤਰਰਾਸ਼ਟਰੀ ਸਟੂਡੈਂਟਸ ਦੀ ਗੱਲ ਕਰ ਲਈਏ ਤਾਂ ਉਹਨਾਂ 'ਚ ਸੁਸਾਈਡ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਹੈ। So how much are you concerned and what all is being done only as far as this opioid crisis is concerned?
It's the biggest, you know, it's the, the number one pandemic in, uh, I think, in, in Canada and North America. Uh, ਪਹਿਲਾਂ ਅਸੀਂ, you know, we went through uh, COVID pandemic, but didn't the, the, those numbers are nothing compared to the uh, toxic drug deaths uh, that over the last five, six years, ਹੈ ਨਾ? And uh, governments are still st- struggling with it. Like they're talking about, uh, uh, you know, decriminalization and different legislation. But on the ground, um, it's, uh, you know, education starts with education. Uh, that all it takes is one time. ਕਿ ਇਹ ਇਹ ਤਾਂ ਨਹੀਂ ਕਿ you have to become addicted to something ਤੇ ਫਿਰ ਸੜਕਾਂ ਤੇ ਤੁਸੀਂ you know ਰਹਿੰਦੇ ਆ ਤੇ ਹੋਰ then you ha- then you're at risk. ਇਹ ਤਾਂ ਤੁਸੀਂ ਕੋਈ you know uh, we've seen it, the ਨੌਜਵਾਨ ਕੋਈ ਪਾਰਟੀ ਤੇ ਹੁੰਦਾ, takes one time wrong drug and uh, then then it's his funeral. It, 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 these cases are too common ਸਾਡੀ ਕਮਿਊਨਿਟੀ 'ਚ। ਉਹ ਕਹਿੰਦੇ ਉਹ you know ਮੁੰਡਾ ਸੌਂ ਗਿਆ ਤੇ ਉੱਠਿਆ ਨਹੀਂ ਸਵੇਰੇ, and then we don't, but ਅ- ਅਸਲੀ ਗੱਲ ਇਹ ਹੁੰਦੀ ਆ ਕਿ it's a drug overdose.
ਤੇ these things are then ਉਹ ਲੁਕਾਉਂਦੇ ਨੇ because it's ਇੱਕ ਤਾਂ ਲੋਕੀ ਕੀ ਕਹਿਣਗੇ, it's the stigma, the shame, and so it's uh, then ਫਿਰ ਉਹ ਗੱਲ but so ਜਿਹੜੇ numbers ਮੈਂ ਕਹਿੰਦਾ ਸੀ, I don't have the specific numbers in front of me, but I, you know, it's a fact we are we are far and away we are overrepresented in the uh, in those statistics. Um, those we those are underreported. Those numbers are actually low because as ਜਦੋਂ ਕੋਈ ਏਦਾਂ ਕੋਈ fatality, tragic situation ਹੁੰਦੇ ਨੇ, some the families uh, uh, cover it up.
Absolutely, that's very unfortunate ਕਿ ਇਹ ਸਟਿਗਮਾ ਜਿਹੜਾ ਹੈਗਾ ਹੈ ਤੇ ਅਸੀਂ ਅਜੇ ਵੀ ਉਸ ਚੀਜ਼ ਤੋਂ ਬਾਹਰ ਨਹੀਂ ਨਿਕਲ ਰਹੇ ਕਿ ਅਸੀਂ ਸਾਰੇ ਰਲ ਮਿਲ ਕੇ ਇਸ ਸਮੱਸਿਆ ਦਾ ਹੱਲ ਲੱਭੀਏ। ਅ, ਜੇਕਰ ਕੋਈ ਬੱਚਾ ਗਲਤ ਤਰੀਕੇ ਦਾ ਕੋਈ ਕੰਮ ਕਰ ਰਿਹਾ ਤਾਂ ਉਸ ਵਾਸਤੇ ਉਸ ਨੂੰ ਛੁਪਾਇਆ ਨਾ ਜਾਏ, ਬਲਕਿ ਅੱਜ ਰਿਸੋਰਸਸ ਅਵੇਲੇਬਲ ਨੇ। Community organizations like yours are ground working there on the ground ਤੇ ਕੰਮ ਵੀ ਕਰ ਰਹੀਆਂ ਨੇ ਤੇ ਸੰਪਰਕ ਕਰਕੇ ਅਸੀਂ ਸਾਰੇ ਰਲ ਮਿਲ ਕੇ ਕੋਈ ਸੋਲੂਸ਼ਨ ਲੱਭੀਏ। ਬਹਰਹਾਲ, ਅ, ਹੁਣ ਛੱਬੀ ਤਾਰੀਖ ਨੂੰ ਤੁਸੀਂ ਆਪਣਾ ਪਹਿਲਾ ਫੰਡ ਰੇਜ਼ਰ ਕਰਨ ਜਾ ਰਹੇ ਹੋ। ਇਸ ਪਿੱਛੇ ਕੀ ਮਕਸਦ ਹੈ? ਇਹ ਜਿਹੜਾ ਪੈਸਾ ਇਕੱਤਰ ਕੀਤਾ ਜਾਏਗਾ, ਕਿੱਥੇ ਇਸਤੇਮਾਲ ਕੀਤਾ ਜਾਏਗਾ? ਕਿੱਥੇ ਹੋ ਰਿਹਾ ਹੈ ਇਵੈਂਟ ਤੇ ਇਹ ਪੈਸਾ ਕਿੱਥੇ ਲਾਇਆ ਜਾਏਗਾ?
ਹਾਂਜੀ ਹਰਪ੍ਰੀਤ ਵੀਰ ਜੀ, ਸਾਡ- ਅ, ਸਾਡਾ ਪ੍ਰੋਗਰਾਮ, ਸਾਡਾ fundraising gala called Such a Worthy Cause, Such a Worthy Cause fundraising gala ਹੋ ਰਿਹਾ ਛੱਬੀ ਤਰੀਕ ਅਪ੍ਰੈਲ twenty-six uh, at Crown Palace Banquet Hall uh, in Surrey, uh, uh, Scott Road and Nordel Way, uh, next to Khalsa Credit Union. So Friday, April twenty-sixth, uh, ਅਸੀਂ uh, ਸਾਰੀ community uh, ਨੂੰ invite ਕਰ ਰਹੇ ਹਾਂ to support this cause of um, of actually seeing uh, to, uh, the reality of a South Asian community hub. ਇਹ South Asian Community Hub, Community Hub ਦਾ ਮਤਲਬ ਇਹ ਹੈ ਕਿ physical site um, of services located together under one roof uh, from a South Asian perspective. ਕਿ ਉੱਥੇ multiple language languages ਦੇ ਵਿੱਚ ਪੰਜਾਬੀ, ਹਿੰਦੀ, ਉਰਦੂ, other languages of South Asian origin, uh, you will get service in those languages. You, you will have the mental health services, you will have um, addiction services, you will have food, housing, income assistance. You'll be able to connect to all those services. Um, ਤੇ ਸਾਡੀ ਸਾਡੀ ਬੋਲੀ ਦੇ ਵਿੱਚ, right? In, in your language, ਤੁਹਾਡੀ ਬੋਲੀ ਦੇ ਵਿੱਚ। So that is the goal, to have a physical site. We are working with all of these partner organizations who also are united with us in this cause. We are the umbrella organization, SACH, and uh, we so the funds raised from this uh, uh, gala will go towards uh, making sure that comes uh, true, our vision of a of a community hub in Surrey.
Wonderful. And if anybody wants more information on this, ਕੀ ਤੁਹਾਡੀ ਕੋਈ ਵੈਬਸਾਈਟ ਹੈ ਜਾਂ ਕੋਈ ਫੋਨ ਨੰਬਰ ਜਿੱਥੇ ਕਾਲ ਤੁਹਾਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਨੇ?
Uh, our website is sach b c dot c a. And if you go to sach b c dot c a, that's S A C H dot B C dot C A, uh, click on events, and you can uh, get tickets for the uh, gala. Um, and or you can make a donation. You can go to sach b c dot c a and make a donation. ਤੇ ਜੇ uh, ਕੋਈ ਜਾਣਕਾਰੀ ਲੈਣੀ ਹੈ, you can they can phone me, uh, seven seven eight, eight three five, seven eight nine eight.
Great. Uh, Harman ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you for your sparing your time and letting us know, and congratulations to your entire team and to all the volunteers who are working on the ground to assist and help the needy. ਬਹੁਤ ਬਹੁਤ ਧੰਨਵਾਦ। Thank you for your time.
Thank you, Harpreet Singh ji. Uh, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। Thank you. ਸੋ ਅੱਜ ਅਸੀਂ ਗੱਲਬਾਤ ਕੀਤੀ ਜੀ Harman SIngh Pandher ਨਾਲ। ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਸੱਚ ਇਹ ਜਿਹੜੀ ਆਰਗੇਨਾਈਜੇਸ਼ਨ ਹੈਗੀ ਏ, ਅ, ਸੜਕਾਂ ਤੇ ਜਾ ਕੇ, ਔਨ ਗਰਾਊਂਡ ਤੇ ਜਾ ਕੇ ਇਹ ਕੰਮ ਕਰ ਰਹੀ ਏ। ਬੜੀ ਗੰਭੀਰ ਸਮੱਸਿਆ ਬਣੀ ਪਈ ਏ ਡਰੱਗ ਡੀ ਐਡਿਕਸ਼ਨ ਦੇ ਬਾਰੇ ਜਿਹੜੀ ਅਸੀਂ ਗੱਲਾਂ ਕਰ ਰਹੇ ਹਾਂ। ਅ, ਨੌਜਵਾਨ ਹਰ ਰੋਜ਼ ਅ, ਆਪਣੀਆਂ ਜਾਨਾਂ ਗਵਾ ਰਹੇ ਹੈਗੇ ਨੇ, ਅ, ਬੇਘਰ ਲੋਕ ਜਿਹੜੇ ਨੇ ਉਹ ਵੱਧ ਰਹੇ ਨੇ ਆਪਣੇ ਭਾਈਚਾਰੇ ਵਿੱਚੋਂ ਵੀ। ਸੋ ਇਹ ਸਾਰੇ ਇਸ਼ੂਜ਼ ਜਿਹੜੇ ਨੇ ਜੀ, ਇੱਥੇ ਸਾਨੂੰ ਐਜ਼ ਅ ਕਮਿਊਨਿਟੀ ਕੰਮ ਕਰਨਾ ਪਏਗਾ। ਅਸੀਂ ਸਿਰਫ ਨਿਰਭਰ ਨਹੀਂ ਹੋ ਸਕਦੇ ਇੱਕ ਸੰਸਥਾ ਦੇ ਉੱਤੇ। They are doing their part. It is said that it requires a village to raise a child. ਸੋ ਇਸ ਸਮੱਸਿਆ ਨਾਲ ਨਜਿੱਠਣ ਲਈ ਸਾਨੂੰ ਹਰ ਪੱਖੋਂ ਕੰਮ ਕਰਨਾ ਪਏਗਾ ਤਾਂ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕੀਏ। ਨਹੀਂ ਤਾਂ ਜਿਸ ਤਰੀਕੇ ਦੇ ਨੰਬਰਸ ਆ ਰਹੇ ਨੇ, ਬਹੁਤ ਸਟਾਰਟਲਿੰਗ ਹੈਗੇ ਨੇ, ਬਹੁਤ ਘਬਰਾਉਣ ਵਾਲੇ ਹੈਗੇ ਨੇ। ਸੋ ਆਓ ਸਾਰੇ ਯਤਨ ਕਰੀਏ ਕਿ ਅਸੀਂ ਆਪਣਾ ਯੋਗਦਾਨ ਪਾ ਕੇ ਇਸ ਚੀਜ਼ ਨੂੰ ਠੱਲ ਪਾ ਸਕੀਏ। ਤੇ ਛੱਬੀ ਅਪ੍ਰੈਲ ਨੂੰ ਜਿਹੜਾ ਇਹਨਾਂ ਦਾ ਫੰਡਰੇਜ਼ ਹੋ ਰਿਹਾ ਹੈ, ਉੱਥੇ ਜ਼ਰੂਰ ਪਹੁੰਚੋ ਤੇ ਸੱਚ ਡਾਟ ਬੀ ਸੀ ਡਾਟ ਸੀ ਏ ਤੇ ਜਾ ਕੇ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਇੱਥੇ ਹੀ ਕਰਦਾ ਪ੍ਰੋਗਰਾਮ ਦੀ ਸਮਾਪਤੀ। ਫਿਰ ਮੁਲਾਕਾਤ ਕਰਾਂਗੇ। Have a safe evening, stay healthy and enjoy yourself.